ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣਾ ਕੀ ਨਾਂ ਜੀ?
ਲਵਪ੍ਰੀਤ ਕੌਰ।
ਇਹ ਤੁਸੀਂ ਸੰਮਤੀ ਆਪਣੀ ਜਿੱਤ ਗਏ ਜੀ?
ਬਲਾਕ ਸੰਮਤੀ, ਹਾਂਜੀ।
ਹਾਂਜੀ।
ਜੀ ਮੈਡਮ, ਕਿੱਥੋਂ ਜਿੱਤੇ ਤੁਸੀਂ?
ਚੱਕ ਕਟਾਰੂ ਜ਼ੋਨ ਤੋਂ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਆਪਣੇ ਵੋਟਰਾਂ, ਸਪੋਰਟਰਾਂ ਤੇ ਰੋੜੀ ਭਾਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਦਿੱਤੀ ਆ, ਇੱਥੇ ਤੱਕ ਲਿਆਂਦਾ ਆ। Thank you ਸਾਰਿਆਂ ਦਾ। ਰੋੜੀ ਭਾਜੀ ਦਾ ਬਹੁਤ ਜਿੰਦਾਬਾਦ।
ਆਮ ਆਦਮੀ ਪਾਰਟੀ
ਜਿੰਦਾਬਾਦ। ਜਿਹੜਾ ਇਹ ਤਾਜ, ਇਹ ਜਿਹੜਾ ਜਿੱਤ ਦਾ ਤਾਜ ਆ, ਤੁਸੀਂ ਇਹ ਕਿਹਨੂੰ ਪਹਿਨਾਉਣਾ ਚਾਹੋਗੇ?
ਆਪਣੇ ਵੋਟਰਾਂ ਤੇ ਸਪੋਰਟਰਾਂ ਨੂੰ ਤੇ ਰੋੜੀ ਭਾਜੀ ਨੂੰ। Thank you so much.
ਹਾਂਜੀ।
ਜੀ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ? ਬਲਾਕ ਪ੍ਰਧਾਨ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਬਹੁਤ ਧੰਨਵਾਦ ਜੀ ਆਮ ਆਦਮੀ ਪਾਰਟੀ ਪੰਜਾਬ ਵਿਧਾਨ ਸਭਾ ਡਿਪਟੀ ਸਪੀਕਰ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਸੰਮਤੀ ਚੱਕ ਕਟਾਰੂ ਤੋਂ ਮੈਡਮ ਲਵਪ੍ਰੀਤ ਕੌਰ ਜੀ, ਇਹਨਾਂ ਨੂੰ ਚੋਣ ਲੜਾਈ ਹੈ ਜੀ। ਉਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਜਿਨ੍ਹਾਂ ਨੇ ਸਪੋਰਟ ਕੀਤੀ ਆ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਬਸ ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ ਜੀ। ਸਾਨੂੰ ਬਹੁਤ ਬੜੀ ਲੀਡ ਤੇ ਜਿੱਤ ਦਵਾਈ ਆ ਜੀ। ਧੰਨਵਾਦ।
ਹਾਂਜੀ ਚਾਚਾ, ਤੁਸੀਂ ਵੀ ਦੋ ਬੋਲ।
ਰੋਕ ਲਓ। ਰੋਕ ਲਓ ਜਰਾ।